ਮੈਂ ਆਖਿਆ, ਰਾਜਮੀਤ, ਵੀ ਤੂੰ ਕਿਉਂ ਨਹੀਂ ਕਰਦੀ? ਕਰ ਤੇ ਸਹੀ ਇਹਦਾ ਕੁਛ ਨਾ ਕੁਛ ਹੁਣ। ਤੇ ਕਹਿੰਦੀ ਵੀ ਮੇਰਾ ਕੋਈ ਲਿੰਕ ਨਹੀਂ ਤੁਹਾਡੇ ਨਾਲ ਹੈਗਾ ਤੇ ਨਾ ਕੋਈ ਮੇਰੇ ਨਾਲ ਮੁੜ ਕੇ ਗੱਲ ਕਰਿਓ, ਨਾ ਮੈਂ ਤੁਹਾਡੇ ਨਾਲ ਕਰਨੀ। ਬਸ ਮੇਰੇ ਨਾਲ ਆਹ ਗੱਲਾਂ ਕੀਤੀਆਂ, ਮੈਂ ਮੁੜ ਕੇ ਕੋਈ ਗੱਲਬਾਤ ਹੀ ਨਹੀਂ ਕੀਤੀ, ਨਾ ਮੈਂ ਮੁੜ ਕੇ ਇਹਨੂੰ ਫੋਨ ਕੀਤਾ। ਮੈਂ ਕਿਹਾ, ਹਰਮਨ ਏਦਾਂ ਕਹਿੰਦੀ ਹੈ ਮੈਨੂੰ। ਕਹਿੰਦਾ, ਕੋਈ ਨਹੀਂ ਮੰਮੀ।
ਤੇ ਕੈਨੇਡਾ ਜਾ ਕੇ ਇੱਕ ਹੋਰ ਕੁੜੀ ਨੇ ਦੂਜਾ ਵਿਆਹ ਕਰਵਾ ਲਿਆ ਅਤੇ ਉਸ ਨੇ ਆਪਣੇ ਪਤੀ ਅਤੇ ਸਹੁਰੇ ਪਰਿਵਾਰ ਨਾਲ ਸਾਰੇ ਲਿੰਕ ਖਤਮ ਕਰ ਦਿੱਤੇ ਨੇ। ਉਹ ਵੀ ਉਦੋਂ ਜਦੋਂ ਉਸ ਦੇ ਪਤੀ ਨੇ ਉਸ ਦੀਆਂ ਫੀਸਾਂ ਭਰਨ ਲਈ ਲੱਖਾਂ ਰੁਪਏ ਖਰਚੇ ਅਤੇ ਫਿਰ ਆਪਣੀ ਜ਼ਮੀਨ ਤੱਕ ਵੇਚ ਦਿੱਤੀ, ਪਰ ਪਤਨੀ ਕੈਨੇਡਾ ਜਾ ਕੇ ਉਸ ਨੂੰ ਉੱਥੇ ਬੁਲਾਉਣ ਦੀ ਥਾਂ ਤੇ ਮੁੱਕਰ ਗਈ।
ਇਹ ਚਲੇ ਗਏ ਬਾਹਰ, ਇਹਨਾਂ ਦਾ ਵੀਜ਼ਾ ਲੱਗਾ। ਮੈਂ ਆਪ ਖੁਦ ਅਪਲਾਈ ਕਰਾ ਕੇ ਆਇਆ ਜੀ। ਸਿਸਟਰ ਆ ਇੱਕ, ਉਹ ਵੀ ਕੈਨੇਡਾ ਹੀ ਆ। ਹਾਂਜੀ, ਤੇ ਉਹਨੇ ਆਪਣੇ ਸਪਾਊਸ ਤੇ ਮਤਲਬ ਕਿ ਸਪਾਂਸਰ ਕੀਤਾ ਸੀ ਇਹਨਾਂ ਨੇ ਆਪਣੀ ਮੰਮੀ ਨੂੰ।
ਤੇ ਗੁਰਦਾਸਪੁਰ ਦੇ ਪਿੰਡ ਪੈਰੋ ਸ਼ਾਹ ਵਾਸੀ ਹਰਮਿੰਦਰ ਸਿੰਘ ਮੁਤਾਬਕ ਉਸ ਦਾ ਕਰੀਬ 14 ਸਾਲ ਪਹਿਲਾਂ ਬਟਾਲਾ ਦੇ ਪਿੰਡ ਬਲਰਾਮਪੁਰ ਦੀ ਰਜਮੀਤ ਕੌਰ ਨਾਲ ਵਿਆਹ ਹੋਇਆ ਸੀ, ਜਿਸ ਤੋਂ ਬਾਅਦ ਕਰੀਬ 3 ਮਹੀਨੇ ਪਿੱਛੋਂ ਹੀ ਉਸ ਦੀ ਪਤਨੀ ਕੈਨੇਡਾ ਚਲੀ ਗਈ, ਜਿਸ ਲਈ ਉਸ ਨੇ ਸਾਰੀਆਂ ਫੀਸਾਂ ਭਰੀਆਂ। ਪਹਿਲਾਂ ਸਭ ਕੁਝ ਠੀਕ ਰਿਹਾ, ਪਰ 1 ਸਾਲ ਬਾਅਦ ਉਸ ਦੀ ਪਤਨੀ ਵਾਪਸ ਪਿੰਡ ਮੁੜੀ, ਜਿੱਥੋਂ ਉਹ ਗਰਭਵਤੀ ਹੋ ਗਈ। ਪਰ ਕੈਨੇਡਾ ਵਾਪਸ ਜਾਂਦੇ ਹੀ ਉਸ ਨੇ ਗਰਭਪਾਤ ਕਰਵਾ ਦਿੱਤਾ ਅਤੇ ਉਹਨਾਂ ਨਾਲ ਗੱਲ ਕਰਨੀ ਬੰਦ ਕਰ ਦਿੱਤੀ।
ਜੀ, ਇਕੱਠੇ ਪੜ੍ਹਦਿਆਂ ਪੜ੍ਹਦਿਆਂ ਚਲੋ ਸਾਡਾ ਅਫੇਅਰ ਹੋ ਗਿਆ। ਮੁੜ ਕੇ ਹੌਲੀ ਹੌਲੀ ਅਸੀਂ ਦੋਵਾਂ ਨੇ ਆਪਣੇ ਪਰਿਵਾਰਾਂ ਨੂੰ ਮਨਾਇਆ ਜੀ, ਮੈਰਿਜ ਕਰ ਲਈ। ਮੈਰਿਜ ਕਰਨ ਤੋਂ ਬਾਅਦ ਸਰ ਫਿਰ ਦੁਬਾਰਾ ਕੀ ਹੋਇਆ ਵੀ 2-3 ਮਹੀਨੇ ਬਾਅਦ ਰੁਕਣ, ਮੈਂ ਮਤਲਬ ਕਿ ਮੈਰਿਜ ਤੋਂ ਬਾਅਦ ਮੇਰੇ ਕੋਲ ਰੁਕੀ ਉਹ, ਰੁਕਣ ਤੋਂ ਬਾਅਦ ਉਹ ਕੈਨੇਡਾ ਮਤਲਬ ਕਿ ਚਲੀ ਗਈ। ਸਾਡਾ ਪਲਾਨ ਹੋਇਆ ਵੀ ਚੱਲ ਤੂੰ ਚਲੇ ਜਾ, ਵੀ ਕੋਈ ਗੱਲ ਨਹੀਂ, ਵੀ ਜਾ ਕੇ ਮੈਨੂੰ ਕਹਿੰਦੀ ਵੀ ਬੁਲਾ ਲੂੰਗੀ ਮੈਂ ਤੈਨੂੰ, ਠੀਕ ਆ। ਮੈਂ ਕਿਹਾ ਵੀ ਓਕੇ, ਚਲੋ। ਉਹ ਚਲੀ ਗਈ ਜਦੋਂ ਸਰ, ਮੈਂ ਉਹਦੀਆਂ ਬਾਅਦ ਚ ਫੀਸਾਂ ਫੂਸਾਂ ਵੀ ਪੇ ਕੀਤੀਆਂ, ਦੋ ਤਿੰਨ ਵਾਰੀ ਮੇਰਾ ਅਪਲਾਈ ਵੀ ਕੀਤਾ, ਠੀਕ ਹੈ ਜੀ। ਉਹ ਅਪਲਾਈ ਵੀ ਪਤਾ ਨਹੀਂ ਕਿਸੇ ਪੇਪਰ ਦੇ ਸਹੀ ਨਹੀਂ ਮੈਨੂੰ ਕੋਈ ਭੇਜਦੀ ਰਹੇ, ਉਹਦੇ ਕਰਕੇ ਮੇਰਾ ਰਿਫਿਊਜ਼ ਵੀ ਲੱਗਦਾ ਰਿਹਾ, ਠੀਕ ਹੈ ਜੀ। ਰਿਫਿਊਜ਼ ਲੈਟਰ ਵੀ ਹੈਗੀਆਂ ਮੇਰੇ ਤੋਂ ਪਈਆਂ, ਉਹ ਮੈਂ ਤੁਹਾਨੂੰ ਦੇ ਦੇਵਾਂਗਾ, ਠੀਕ ਹੈ ਜੀ। ਰਿਫਿਊਜ਼ ਵੀ ਲੱਗਦਾ ਗਿਆ। ਇਹ ਕੀ ਹੋਇਆ ਵੀ ਹੌਲੀ ਇਦਾਂ ਕਰਦੇ ਕਰਦੇ ਲਾਰਿਆਂ ਦੇ ਵਿੱਚ ਲਾ, ਠੀਕ ਹੈ ਜੀ, ਜੋ ਉਹਦੇ, ਹਾਂਜੀ, 1 ਸਾਲ ਬਾਅਦ ਫਿਰ ਇਹ ਵਾਪਸ ਮਤਲਬ ਕਿ ਇੰਡੀਆ ਆਈ। ਆਈ ਜਦੋਂ ਤੇ ਚਲੋ ਜੀ, ਮੈਂ ਕਿਹਾ ਠੀਕ ਆ, ਕੋਈ ਗੱਲ ਨਹੀਂ, ਆਪਾਂ ਕੋਈ ਚੱਕਰ ਨਹੀਂ, ਹੌਲੀ ਹੌਲੀ ਤੂੰ ਆ ਜਾ, ਕੋਈ ਗੱਲ ਨਹੀਂ ਵੀ ਆਪਾਂ ਜ਼ਿੰਦਗੀ 'ਚ ਬਾਅਦ ਮੁਸ਼ਕਲਾਂ ਚੱਲਦੀਆਂ ਰਹਿੰਦੀਆਂ, ਕੋਈ ਚੱਕਰ ਨਹੀਂ ਗਾ, ਠੀਕ ਆ ਜੀ। ਜਦੋਂ ਆਈ ਫਿਰ ਵਾਪਸ ਗਈ ਉਹ ਸਰ, ਉਹ ਜਾ ਕੇ ਕੀ ਹੋਇਆ ਵੀ ਚਲੋ ਪ੍ਰੈਗਨੈਂਟ ਹੋ ਗਈ। ਉੱਥੋਂ ਜਾਣ ਤੋਂ ਬਾਅਦ ਸਰ ਉਹਦੇ ਨਾ ਉੱਥੇ ਮੰਮੀ ਵੀ ਤੇ ਇੱਕ ਉਹਦੀ ਭੂਆ ਸਰ, ਉਹ ਵੀ ਕੈਨੇਡਾ ਹੀ ਰਹਿੰਦੇ ਨੇ। ਜਦੋਂ ਵਾਪਸ ਗਈ ਉੱਥੇ ਉਹ, ਇਹਨਾਂ ਦੋਨਾਂ ਨੇ ਜਾ ਕੇ ਤੇ ਪਤਾ ਨਹੀਂ ਇਹਨਾਂ ਨੇ ਕੀ ਉਹਨੂੰ ਕੀ ਉਹਦੇ ਕਿਹਾ ਉੱਥੇ, ਤੇ ਉਹਦਾ ਅਬੋਰਸ਼ਨ ਕਰਾਤਾ। ਠੀਕ ਹੈ ਜੀ। ਦੇਖੋ ਜੀ, ਮੈਂ ਇੱਥੋਂ ਤੱਕ ਵੀ ਇਹਨੇ ਮੈਨੂੰ ਕਿਹਾ ਸੀ ਵੀ ਹਾਂ, ਮਤਲਬ ਮੇਰਾ ਛੋਟਾ ਨੇ ਪੂਰਾ ਨਾਮ ਹਰਮਿੰਦਰ ਸਿੰਘ ਆ, ਛੋਟਾ ਹਰਮਨ। ਮੈਂ ਕਿਹਾ ਵੀ ਹਰਮਨ ਵੀ ਮੇਰੇ ਕਾਲਜ ਇਦਾਂ ਆ ਵੀ ਕਾਲਜ ਦੇ ਨਾ ਵਿੱਚ ਜੇ ਆਪਾਂ $300 ਪੇ ਕਰ ਦਈਏ ਤੇ ਸਾਰਾ ਖਰਚਾ ਕਾਲਜ ਚੱਕੂਗਾ। ਮੈਂ ਉਹ ਵੀ ਪੇ ਕੀਤਾ ਇਹਨੂੰ ਇਸ, ਠੀਕ ਹੈ ਜੀ। ਫਿਰ ਉਹਦੇ ਬਾਵਜੂਦ ਵੀ ਇਹਨੇ ਆਪਣੇ ਇਹਨਾਂ ਪਰਿਵਾਰ ਦੇ ਮੈਂਬਰਾਂ ਦੇ ਮਗਰ ਲੱਗ ਕੇ ਇਹਨੇ ਫਿਰ ਵੀ ਆਹ ਕਦਮ ਚੱਕਿਆ ਵੀ ਮੈਂ ਮਤਲਬ ਕਿ ਇੱਕ ਬੱਚੇ ਨੂੰ ਮਾਰ ਦੇਣਾ ਹੀ ਸਮਝੋ।
ਪੀੜਤ ਪਤੀ ਮੁਤਾਬਕ ਇਸ ਘਟਨਾ ਤੋਂ ਬਾਅਦ ਉਸ ਦੀ ਪਤਨੀ ਨੇ ਉਸ ਨੂੰ ਹਰ ਪਾਸੇ ਤੋਂ ਬਲੌਕ ਕਰ ਦਿੱਤਾ ਅਤੇ ਜਦੋਂ ਉਸ ਨੇ ਕੈਨੇਡਾ ਬੈਠੇ ਆਪਣੇ ਦੋਸਤਾਂ ਮਿੱਤਰਾਂ ਤੋਂ ਆਪਣੀ ਪਤਨੀ ਬਾਰੇ ਪਤਾ ਕਰਵਾਇਆ ਤਾਂ ਉਹਨਾਂ ਦੱਸਿਆ ਕਿ ਉਸ ਦੀ ਪਤਨੀ ਨੇ ਦੂਜਾ ਵਿਆਹ ਕਰਵਾ ਲਿਆ ਅਤੇ ਉਸ ਕੋਲ ਦੂਜੇ ਵਿਆਹ ਤੋਂ ਇੱਕ ਬੱਚਾ ਵੀ ਹੈ, ਜਿਸ ਤੋਂ ਬਾਅਦ ਪੀੜਤ ਪਤੀ ਨੇ ਪੁਲਿਸ ਨੂੰ ਹੁਣ ਇਸ ਦੀ ਸ਼ਿਕਾਇਤ ਦਿੱਤੀ ਹੈ।
ਉਹ ਪੈਂਡਿੰਗ 'ਚ ਹੀ ਦੇਈ ਜਾਂਦੇ ਆ, ਪੈਂਡਿੰਗ 'ਚ ਹੀ ਦੇਈ ਜਾਂਦੇ ਆ। ਉਸ ਤੋਂ ਬਾਅਦ ਸਰ ਫਿਰ ਇਹਨੇ ਮੈਨੂੰ ਬਿਲਕੁਲ ਹੀ ਚਾਰ ਚੁਫੇਰਿਓਂ ਬਲੌਕ ਕਰ ਦਿੱਤਾ। ਠੀਕ ਆ।
ਕੰਪਲੇਨ ਕੀਤੀ ਆ ਹੁਣ?
ਹੁਣ ਸਰ
ਕਰੋ ਕਰੋ।
ਹੁਣ ਕੀ ਹੋਇਆ ਵੀ ਸਰ ਇਹਨੇ ਸਾਰਾ ਹੀ ਬਲੌਕ ਕਰ ਦਿੱਤਾ ਮੈਨੂੰ ਜਦੋਂ। ਫਿਰ ਜਦੋਂ ਮੈਨੂੰ ਮੈਂ ਹੋਇਆ ਨਾ ਵੀ ਹਾਂ ਵੀ ਯਾਰ ਹੁਣ ਤਾਂ ਮੈਨੂੰ ਮਤਲਬ ਕਿ ਯਾਰ ਇਹ ਬਹੁਤ ਸਾਲ ਸਾਲ 6-6 ਮਹੀਨੇ ਨਹੀਂ ਫੋਨ ਕਰਦੀ ਹੈ ਨਾ। ਫਿਰ ਯਾਰ ਮੇਰੇ ਵੀ ਸ਼ੱਕ ਪੈਦਾ ਹੋਇਆ। ਫਿਰ ਹੌਲੀ ਹੌਲੀ ਮੈਂ ਵੀ ਉੱਥੋਂ ਮੇਰੇ ਦੋ ਯਾਰ ਦੋਸਤ ਮਿੱਤਰ ਵੇ ਉੱਥੇ ਰਹਿੰਦੇ ਆ ਕੈਨੇਡਾ, ਮੈਂ ਉਹਨਾਂ ਨੂੰ ਫਿਰ ਕਿਹਾ ਵੀ ਮੈਂ ਕਿਹਾ ਯਾਰ ਇਦਾਂ ਇਦਾਂ ਕਰਕੇ ਉਹਨਾਂ, ਕਿਉਂਕਿ ਉਹਨਾਂ ਨੇ ਵੀ ਇੱਕ ਦੋ ਵਾਰੀ ਇਹਦੀ ਮਦਦ ਕੀਤੀ ਸੀ, ਕਿਉਂਕਿ ਮੈਂ ਇਹਨੂੰ ਕਿਹਾ, ਇਹਨੂੰ ਲੋੜ ਪਈ ਸੀ ਉੱਥੇ ਵੀ ਇੱਕ ਵਾਰੀ $500 ਦੀ, ਮੇਰਾ ਯਾਰ ਦੋਸਤ ਆ ਮਲਕੀਤ ਸ਼ਾਹਪੁਰ ਤੋਂ ਆ, ਊਧਨਵਾਲ ਮੇਰੇ ਲਾਗੇ ਹੀ ਆ ਸਾਡੇ ਪਿੰਡ ਜੀ, ਉਹ ਦੇ ਕੇ ਵੀ ਆਇਆ ਸੀ। ਤੇ ਮੈਂ ਫਿਰ ਹੌਲੀ ਹੌਲੀ ਇਦਾਂ ਆਪਣੇ ਫਰੈਂਡਾਂ ਨੂੰ ਕਿਹਾ ਵੀ ਇਦਾਂ ਪਤਾ ਕਰੋ ਯਾਰ। ਉਹ ਕਹਿੰਦੇ, ਉਹਨਾਂ ਨੇ ਪਤਾ ਜਦੋਂ ਕੀਤਾ, ਉਹ ਕਹਿੰਦੇ ਵੀ ਯਾਰ ਉਹ ਤੂੰ ਤੇ ਕਿਹੜੇ ਚੱਕਰ 'ਚ ਤੁਰਿਆ ਫਿਰਦਾ, ਉਹਨੇ ਤਾਂ ਇੱਥੇ ਦੂਜੀ ਮੈਰਿਜ ਕੀਤੀ ਆ, ਦੂਜੀ ਮੈਰਿਜ ਹੋ ਕੇ ਉਹਦਾ ਇੱਕ ਬੱਚਾ ਵੀ ਆ। ਉਹ ਹੁਣ ਸਰ ਤੁਸੀਂ ਆਪ ਦੱਸੋ ਮੈਨੂੰ ਵੀ ਮੇਰੇ ਨਾਲ ਐਡਾ ਵੱਡਾ ਇਹ ਸਾਰੇ ਟੱਬਰ ਨੇ ਰਲ ਕੇ ਗੇਮ ਕੀਤੀ ਆ। ਹੁਣ ਮੈਨੂੰ ਕੋਈ ਇਨਸਾਫ ਮਿਲੇ ਇਹਦਾ, ਠੀਕ ਆ ਜੀ। ਮੈਂ ਇਸੇ ਚੱਕਰ ਦੇ ਵਿੱਚ ਆਪਣੀ ਪੈਲੀ ਵੀ ਵੇਚ ਚੁੱਕਾ, ਠੀਕ ਆ। ਪਹਿਲਾਂ ਮੈਂ ਲਿਮਟ ਬਣਾ ਬਣਾ ਕੇ ਇਹਦੀ ਫੀਸ ਪੇ ਕਰਦਾ ਰਿਹਾ, ਮੁੜ ਕੇ ਮੈਂ ਉਹ ਲਿਮਟ ਮੇਰੀ ਐਡੀ ਵੱਡੀ ਸੀ 15 ਲੱਖ ਦੀ, ਉਹ ਤਰਦੀ ਨਹੀਂ ਸੀ। ਉਹਨੂੰ ਲਿਮਟ ਨੂੰ ਲਾਹੁਣ ਦੇ ਲਈ ਪੈਲੀ ਵੇਚੀ 2 ਕਿੱਲੇ। ਹੁਣ ਸਰ ਮੈਂ ਮਜਬੂਰ ਹਾਂ ਤੇ ਮੈਂ ਸਰ ਇਹੀ ਮੈਡਮ ਡੀਐਸਪੀ ਨੂੰ ਵੀ ਬੇਨਤੀ ਕਰਾਂਗਾ ਵੀ ਸਰ ਪਲੀਜ਼ ਮੇਰੀ ਕਿਰਪਾ ਕਰਕੇ ਸਰ, ਕੀ ਮੈਂ ਇਮੋਸ਼ਨਲ ਹੋ ਗਿਆ ਸਰ ਵੀ ਮੇਰੀ।
ਜਦਕਿ ਨੌਜਵਾਨ ਦੇ ਪਰਿਵਾਰ ਮੁਤਾਬਕ ਉਹਨਾਂ ਨੇ ਆਪਣੀ ਨੂੰਹ ਨਾਲ ਕਰੀਬ 6-7 ਸਾਲ ਪਹਿਲਾਂ ਗੱਲ ਕੀਤੀ ਸੀ ਤੇ ਉਦੋਂ ਵੀ ਉਸ ਨੇ ਇਹ ਕਹਿ ਕੇ ਫੋਨ ਕੱਟ ਦਿੱਤਾ ਸੀ ਕਿ ਉਸ ਦਾ ਉਹਨਾਂ ਨਾਲ ਕੋਈ ਵੀ ਵਾਹ ਵਾਸਤਾ ਨਹੀਂ।
ਮੇਰੀ ਗੱਲ ਹੋਈ ਨੂੰ 6-7 ਸਾਲ ਹੋ ਚੱਲੇ ਜੀ। ਹਾਂਜੀ, ਮੈਂ ਇਹਦੇ ਕੋਲ ਨੰਬਰ ਲਿਆ ਮੁੰਡੇ ਕੋਲ, ਮੈਂ ਆਖਿਆ ਵੀ ਮੈਨੂੰ ਨੰਬਰ ਦੇ, ਮੈਂ ਪੁੱਛ ਕੇ ਵੇਖਾਂ। ਮੈਂ ਆਖਿਆ ਰਾਜਮੀਤ ਵੀ ਤੂੰ ਕਿਉਂ ਨਹੀਂ ਕਰਦੀ, ਕਰ ਤੇ ਸਹੀ ਇਹਦਾ ਕੁਛ ਨਾ ਕੁਛ ਹੁਣ। ਤੇ ਕਹਿੰਦੀ ਵੀ ਮੇਰਾ ਕੋਈ ਲਿੰਕ ਨਹੀਂ ਤੁਹਾਡੇ ਨਾਲ ਹੈਗਾ।
ਤੇ ਨਾ ਕੋਈ ਮੇਰੇ ਨਾਲ ਮੁੜ ਕੇ ਗੱਲ ਕਰਿਓ, ਨਾ ਮੈਂ ਤੁਹਾਡੇ ਨਾਲ ਕਰਨੀ। ਬਸ ਮੇਰੇ ਨਾਲ ਆਹ ਗੱਲਾਂ ਕੀਤੀਆਂ, ਮੈਂ ਮੁੜ ਕੇ ਕੋਈ ਗੱਲਬਾਤ ਹੀ ਨਹੀਂ ਕੀਤੀ, ਨਾ ਮੈਂ ਮੁੜ ਕੇ ਇਹਨੂੰ ਫੋਨ ਕੀਤਾ। ਮੈਂ ਕਿਹਾ ਹਰਮਨ ਇਦਾਂ ਕਹਿੰਦੀ ਹੈ ਮੈਨੂੰ, ਕਹਿੰਦਾ ਕੋਈ ਨਹੀਂ ਮੰਮੀ।
ਤੁਸੀਂ ਕੋਈ ਉਹਨਾਂ ਦੇ ਰਿਸ਼ਤੇਦਾਰ ਨਾਲ ਜਿਹੜਾ
ਮੈਂ ਕਿਸੇ ਜੀ ਰਿਸ਼ਤੇਦਾਰ ਕੋਲ ਨਾ ਕਦੀ ਗਈ ਤੇ ਨਾ ਮੈਂ ਕਿਸੇ ਨਾਲ ਗੱਲ ਕੀਤੀ। ਆਦਮੀ ਮੇਰਾ ਸਿਰ ਤੇ ਨਹੀਂ, ਮੈਂ ਕਿਤੇ ਗਈ ਨਹੀਂ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਨਸਾਫ ਹੀ ਮੰਗਦੇ ਆ ਜੀ, ਜੋ ਸਾਡਾ ਲੱਗਾ ਲਾਣਾ ਸਾਨੂੰ ਸਾਡਾ ਦੇ ਦੇ, ਜੋ ਮੁੰਡੇ ਦੀ ਜ਼ਿੰਦਗੀ ਦਾ ਬਰਬਾਦ ਕੀਤੀ ਉਹਦਾ ਹਰਜਾਨਾ ਭਰ ਦੇਵੇ ਸਾਨੂੰ। ਸਾਨੂੰ 14 ਸਾਲ ਹੋ ਗਏ ਵੇਟ ਕਰਦਿਆਂ ਨੂੰ, ਸਾਡਾ ਵੀ ਕੋਈ ਸੋਚ ਲਵੇ। ਅਸੀਂ ਤੇ ਇਹੋ ਚਾਹੁੰਦੇ ਹਾਂ।
ਤਾਂ ਅਨੇਕਾਂ ਹੀ ਕੁੜੀਆਂ ਭਾਰਤ 'ਚ ਵਿਆਹ ਕਰਵਾ ਕੇ ਕੈਨੇਡਾ ਜਾਂਦੀਆਂ ਨੇ, ਪਰ ਅਨੇਕਾਂ ਹੀ ਵਾਰ ਕੁੜੀਆਂ ਦੇ ਕੈਨੇਡਾ ਜਾ ਕੇ ਮੁਕਰਨ ਜਾਂ ਫਿਰ ਦੂਜਾ ਵਿਆਹ ਕਰਵਾਉਣ ਦੇ ਮਾਮਲੇ ਵੀ ਸਾਹਮਣੇ ਆਉਂਦੇ ਨੇ, ਜਿਨ੍ਹਾਂ ਨੂੰ ਰੋਕਣ ਜਾਂ ਫਿਰ ਠੱਲਣ ਦਾ ਸ਼ਾਇਦ ਕੋਈ ਵੀ ਹੱਲ ਨਹੀਂ ਹੈ। ਨੌਜਵਾਨਾਂ ਦੀ ਬਾਹਰ ਜਾਣ ਦੀ ਚਾਹਤ ਉਹਨਾਂ ਤੋਂ ਕੁਝ ਵੀ ਕਰਵਾ ਰਹੀ ਹੈ, ਜਿਸ ਕਾਰਨ ਉਹ ਕਈ ਵਾਰ ਅਜਿਹੇ ਹਾਦਸਿਆਂ ਦਾ ਸ਼ਿਕਾਰ ਵੀ ਹੋ ਜਾਂਦੇ ਨੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.